ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਅ, ਕਾਫੀ ਗੰਭੀਰ ਮੁੱਦੇ ਤੇ ਗੱਲ ਕਰ ਰਹੇ ਹਾਂ।
ਹਾਂਜੀ, ਇਹ ਮੁੱਦਾ ਸ਼ੁਤਰਾਣਾ ਪਿੰਡ ਨਾਲ ਜੁੜਿਆ ਹੋਇਆ ਹੈ। ਉੱਥੇ ਕੂੜੇ ਦੀ ਸਮੱਸਿਆ ਬਹੁਤ ਵੱਡੀ ਬਣ ਗਈ ਹੈ।
ਬਿਲਕੁਲ। ਸਾਡੇ ਕੋਲ ਇੱਕ ਦਸਤਾਵੇਜ਼ ਹੈ, ਸ਼ੁਤਰਾਣਾ ਕੂੜਾ ਸਮੱਸਿਆ, ਪਿੰਡ ਦੀ ਪੁਕਾਰ। ਇਸ ਤੋਂ ਪਤਾ ਲੱਗਦਾ ਹੈ ਕਿ ਮਸਲਾ ਹੈ ਕੀ ਹੈ।
ਹੂੰ ਮਸਲਾ ਇਹ ਹੈ ਕਿ ਪਾਤੜਾਂ ਸ਼ਹਿਰ ਦੀ ਨਗਰ ਕੌਂਸਲ ਉਹ ਆਪਣਾ ਸਾਰਾ ਕੂੜਾ ਕਰਕਟ ਸ਼ੁਤਰਾਣਾ ਪਿੰਡ ਵਿੱਚ ਸੁੱਟ ਰਹੀ ਹੈ।
ਹਾਂ, ਤੇ ਸ਼ੁਤਰਾਣਾ ਕੋਈ ਸੱਤ ਕਿਲੋਮੀਟਰ ਦੂਰ ਹੈ ਪਾਤੜਾਂ ਤੋਂ। ਤੇ ਸਭ ਤੋਂ ਵੱਡੀ ਗੱਲ, ਇਹ ਇੱਕ ਵੱਖਰੀ ਇਕਾਈ ਹੈ ਨਾ, ਪੰਚਾਇਤੀ ਇਲਾਕਾ।
ਬਿਲਕੁਲ, ਇੱਕ ਪਾਸੇ ਸ਼ਹਿਰੀ ਨਗਰ ਕੌਂਸਲ, ਦੂਜੇ ਪਾਸੇ ਪੇਂਡੂ ਪੰਚਾਇਤ। ਇਹਨਾਂ ਦੇ ਕੰਮ ਕਰਨ ਦੇ ਦਾਇਰੇ ਉਹ ਵੱਖਰੇ ਹੁੰਦੇ ਨੇ।
ਸਹੀ ਗੱਲ। ਤਾਂ ਅੱਜ ਆਪਾਂ ਇਸੇ ਤੇ ਡੂੰਘਾਈ 'ਚ ਵਿਚਾਰ ਕਰਾਂਗੇ। ਦੇਖਾਂਗੇ ਕਿ ਉੱਥੇ ਅਸਲ ਵਿੱਚ ਕੀ ਹੋ ਰਿਹਾ ਹੈ, ਲੋਕ ਕੀ ਸੋਚਦੇ ਨੇ, ਕਾਨੂੰਨ ਕੀ ਕਹਿੰਦਾ ਹੈ ਤੇ ਇਸ ਦਸਤਾਵੇਜ਼ 'ਚ ਕੀ ਹੱਲ ਦੱਸੇ ਗਏ ਨੇ।
ਹਾਂਜੀ, ਚਲੋ ਫਿਰ ਸ਼ੁਰੂ ਕਰਦੇ ਹਾਂ।
ਤਾਂ ਦਸਤਾਵੇਜ਼ ਕਹਿੰਦਾ ਹੈ ਕਿ ਹਾਲਾਤ ਕਾਫੀ ਮਤਲਬ ਖਰਾਬ ਨੇ ਪਿੰਡ ਦੇ ਐਂਟਰੈਂਸ ਤੇ ਹੀ।
ਨਾ ਰੋਡ ਤੇ ਜਗ੍ਹਾ ਹੈ, ਉਹਨੂੰ ਲੋਕ ਡੇਜ਼ੀ ਵਾਲੀ ਜਗ੍ਹਾ ਕਹਿੰਦੇ ਨੇ।
ਅੱਛਾ, ਡੇਜ਼ੀ ਵਾਲੀ ਜਗ੍ਹਾ। ਉੱਥੇ ਕੀ ਹੈ?
ਉੱਥੇ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਨੇ। ਇੰਨੀ ਬਦਬੂ ਆਉਂਦੀ ਹੈ ਕਿ ਕਹਿੰਦੇ ਨੇ ਕੋਲੋਂ ਲੰਘਣਾ ਵੀ ਮੁਸ਼ਕਿਲ ਹੈ।
ਹੂੰ ਇਸ ਨੂੰ ਤਾਂ ਦਸਤਾਵੇਜ਼ ਵਿੱਚ ਪਿੰਡ ਦੇ ਮੱਥੇ ਤੇ ਕਲੰਕ ਤੇ ਲੋਕਾਂ ਦੀ ਸਿਹਤ ਲਈ ਜ਼ਹਿਰ ਤੱਕ ਕਿਹਾ ਗਿਆ ਹੈ।
ਬਿਲਕੁਲ, ਇਹ ਸਿਰਫ ਦੇਖਣ 'ਚ ਬੁਰਾ ਨਹੀਂ ਲੱਗਦਾ, ਇਹ ਤਾਂ ਲੋਕਾਂ ਦੇ ਮਨੋਬਲ ਤੇ ਵੀ ਅਸਰ ਪਾਉਂਦਾ ਹੈ। ਜਦੋਂ ਤੁਹਾਡੇ ਪਿੰਡ ਦੀ ਪਹਿਚਾਣ ਹੀ ਗੰਦਗੀ ਦੇ ਢੇਰ ਬਣ ਜਾਣ।
ਤੇ ਸਿਹਤ ਦਾ ਖਤਰਾ ਤਾਂ ਹੈ ਹੀ ਹੈ, ਵਾਤਾਵਰਣ ਦਾ ਨੁਕਸਾਨ ਵੱਖਰਾ।
ਪਰ ਗੱਲ ਇੱਥੇ ਨਹੀਂ ਮੁੱਕਦੀ। ਇਸ ਮਾਮਲੇ 'ਚ ਇੱਕ ਹੋਰ ਪਹਿਲੂ ਵੀ ਹੈ।
ਉਹ ਕੀ?
ਦਸਤਾਵੇਜ਼ 'ਚ ਇਸ਼ਾਰਾ ਹੈ ਕਿ ਪਿੰਡ ਦੇ ਹੀ ਕੁਝ ਪੁਰਾਣੇ ਵਸਨੀਕ, ਜਿਨ੍ਹਾਂ ਨੂੰ ਵੱਡੇ ਨਾਮਾਂ ਵਾਲੇ ਕਿਹਾ ਗਿਆ ਹੈ, ਉਹਨਾਂ ਦਾ ਕੀ ਰੋਲ ਹੈ?
ਅੱਛਾ। ਉਹਨਾਂ ਤੇ ਦੋਸ਼ ਹੈ ਕਿ ਉਹਨਾਂ ਨੇ ਆਪਣੀ ਜ਼ਮੀਨ ਦਿੱਤੀ ਹੈ ਕੂੜਾ ਸੁੱਟਣ ਲਈ, ਮਤਲਬ ਨਿੱਜੀ ਫਾਇਦੇ ਲਈ।
ਓਹੋ, ਇਸ ਨੂੰ ਤਾਂ ਫਿਰ ਪਿੰਡ ਵਾਲੇ ਗੱਦਾਰੀ ਕਹਿ ਰਹੇ ਹੋਣਗੇ, ਜਿਵੇਂ ਦਸਤਾਵੇਜ਼ 'ਚ ਲਿਖਿਆ ਹੈ। ਹਾਂਜੀ, ਬਿਲਕੁਲ। ਇਹ ਸਥਿਤੀ ਨੂੰ ਹੋਰ ਵੀ ਅ, ਕੀ ਕਹਿੰਦੇ ਆ, ਗੁੰਝਲਦਾਰ ਬਣਾ ਦਿੰਦਾ ਹੈ ਜਦੋਂ ਆਪਣੇ ਹੀ ਬੰਦੇ ਸ਼ਾਮਿਲ ਹੋਣ।
ਹੂੰ ਪਰ ਇੱਕ ਚੰਗੀ ਗੱਲ ਵੀ ਹੋਈ ਹੈ ਸ਼ਾਇਦ, ਸਰਪੰਚ ਬਾਰੇ ਕੁਝ ਜ਼ਿਕਰ ਹੈ?
ਹਾਂ, ਜਿਹੜੇ ਮੌਜੂਦਾ ਸਰਪੰਚ ਨੇ, ਸੁਰੇਸ਼ ਕੁਮਾਰ, ਦਸਤਾਵੇਜ਼ ਉਹਨਾਂ ਦੀ ਤਾਰੀਫ ਕਰਦਾ ਹੈ ਕਿ ਲੋਕਾਂ ਦੇ ਕਹਿਣ ਤੇ ਉਹਨਾਂ ਨੇ ਮੌਕਾ ਦੇਖਿਆ, ਕੁਝ ਸਫਾਈ ਕਰਵਾਈ।
ਅੱਛਾ, ਕੁਝ ਐਕਸ਼ਨ ਲਿਆ ਗਿਆ।
ਹਾਂ, ਪਰ ਪੂਰਾ ਨਹੀਂ। ਉਸ ਨੂੰ ਤੀਹ ਪਰਸੈਂਟ ਕੰਮ ਕਿਹਾ ਗਿਆ ਹੈ। ਲੋਕ ਚਾਹੁੰਦੇ ਨੇ ਕਿ ਜਿਹੜਾ ਵਾਅਦਾ ਸੀ ਉਹ ਪੂਰਾ ਹੋਵੇ।
ਯਾਨੀ ਕਿ ਸੌ ਪਰਸੈਂਟ ਹੱਲ, ਜਿਵੇਂ ਕੂੜੇ ਤੇ ਮਿੱਟੀ ਪਾਉਣ ਦੀ ਗੱਲ ਸੀ।
ਬਿਲਕੁਲ।
ਪਰ ਫਿਰ ਪੂਰੀ ਪੰਚਾਇਤ ਬਾਰੇ ਕੀ ਕਿਹਾ ਗਿਆ? ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਨੇ।
ਹਾਂ, ਦਸਤਾਵੇਜ਼ ਕਹਿੰਦਾ ਹੈ ਕਿ ਪੰਚਾਇਤ ਥੋੜੀ ਨਕਾਰਾ ਜਾਂ ਕਮਜ਼ੋਰ ਲੱਗ ਰਹੀ ਹੈ, ਜਿਵੇਂ ਉਹ ਸਖਤ ਕਦਮ ਚੁੱਕਣ ਤੋਂ ਝਿਜਕ ਰਹੇ ਹੋਣ।
ਹੂੰ ਇਸ ਦੇ ਕਈ ਕਾਰਨ ਹੋ ਸਕਦੇ ਨੇ, ਸ਼ਾਇਦ ਕੋਈ ਦਬਾਅ ਹੋਵੇ।
ਹੋ ਸਕਦਾ ਹੈ, ਪਰ ਲੋਕ ਤਾਂ ਉਮੀਦ ਆਪਣੇ ਚੁਣੇ ਹੋਏ ਨੁਮਾਇੰਦਿਆਂ ਤੋਂ ਹੀ ਰੱਖਦੇ ਨੇ, ਹੈ ਨਾ?
ਚਲੋ ਹੁਣ ਕਾਨੂੰਨੀ ਪੱਖ ਤੋਂ ਦੇਖੀਏ, ਇਹ ਕਿੰਨਾ ਕੁ ਸਪਸ਼ਟ ਹੈ ਕਿ ਪਾਤੜਾਂ ਵਾਲੇ ਗਲਤ ਕਰ ਰਹੇ ਨੇ?
ਕਾਨੂੰਨੀ ਤੌਰ ਤੇ ਤਾਂ ਇਹ ਬਿਲਕੁਲ ਸਾਫ਼ ਹੈ। ਜਿਵੇਂ ਆਪਾਂ ਪਹਿਲਾਂ ਕਿਹਾ, ਦੋਵੇਂ ਵੱਖਰੀਆਂ ਪ੍ਰਸ਼ਾਸਕੀ ਇਕਾਈਆਂ ਨੇ, ਸ਼ਹਿਰੀ ਤੇ ਪੇਂਡੂ।
ਹਾਂਜੀ, ਸੰਵਿਧਾਨ 'ਚ ਵੀ ਇਸ ਦਾ ਜ਼ਿਕਰ ਹੈ।
ਬਿਲਕੁਲ, ਧਾਰਾ ਦੋ ਸੌ ਤਰਤਾਲੀ ਜੀ ਪੰਚਾਇਤਾਂ ਲਈ ਤੇ ਦੋ ਸੌ ਤਰਤਾਲੀ ਡਬਲਿਊ ਨਗਰਪਾਲਿਕਾਵਾਂ ਲਈ। ਇਹਨਾਂ ਦੇ ਕੰਮ ਵੱਖਰੇ-ਵੱਖਰੇ ਦੱਸੇ ਗਏ ਨੇ।
ਠੀਕ ਹੈ, ਤੇ ਦੂਜਾ ਕਾਰਨ?
ਦੂਜਾ ਤੇ ਸਭ ਤੋਂ ਅਹਿਮ ਕਾਰਨ ਹੈ ਕਿ ਕੋਈ ਵੀ ਲੋੜੀਂਦੀ ਇਜਾਜ਼ਤ ਨਹੀਂ ਲਈ ਗਈ।
ਕੋਈ ਇਜਾਜ਼ਤ ਨਹੀਂ? ਜਿਵੇਂ?
ਨਾ ਤਾਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਯਾਨੀ ਪੀ ਸੀ ਬੀ ਸੀ ਤੋਂ ਪੁੱਛਿਆ ਗਿਆ, ਨਾ ਹੀ ਜ਼ਿਲ੍ਹੇ ਦੇ ਵੱਡੇ ਅਫਸਰਾਂ ਡੀ ਸੀ ਜਾਂ ਐਸ ਡੀ ਐਮ ਤੋਂ ਕੋਈ ਮਨਜ਼ੂਰੀ ਲਈ।
ਹੂੰ ਤੇ ਸ਼ੁਤਰਾਣਾ ਪੰਚਾਇਤ ਤੋਂ?
ਉਹਨਾਂ ਤੋਂ ਵੀ ਕੋਈ ਲਿਖਤੀ ਸਹਿਮਤੀ ਨਹੀਂ ਲਈ। ਇਸ ਲਈ ਕਾਨੂੰਨੀ ਤੌਰ ਤੇ ਤਾਂ ਸ਼ੁਤਰਾਣਾ ਦਾ ਪੱਖ ਬਹੁਤ ਮਜ਼ਬੂਤ ਹੈ। ਇਹ ਕੰਮ ਗੈਰ ਕਾਨੂੰਨੀ ਹੈ।
ਤਾਂ ਫਿਰ ਇਸ ਨੂੰ ਰੋਕਣ ਲਈ ਕੀ ਕੀਤਾ ਜਾ ਸਕਦਾ ਹੈ? ਦਸਤਾਵੇਜ਼ ਕੁਝ ਸੁਝਾਅ ਦਿੰਦਾ ਹੈ?
ਹਾਂਜੀ, ਕੁਝ ਕਦਮ ਸੁਝਾਏ ਗਏ ਨੇ, ਜਿਵੇਂ ਕਿ ਲਿਖਤੀ ਸ਼ਿਕਾਇਤਾਂ ਭੇਜਣੀਆਂ।
ਕਿੰਨਾਂ ਨੂੰ?
ਬੀਡੀਪੀਓ ਨੂੰ, ਯਾਨੀ ਬਲਾਕ ਡਿਵੈਲਪਮੈਂਟ ਤੇ ਪੰਚਾਇਤ ਅਫਸਰ ਨੂੰ, ਫਿਰ ਐਸਡੀਐਮ ਪਾਤੜਾਂ ਨੂੰ ਤੇ ਪੀਸੀਬੀਸੀ ਨੂੰ ਵੀ।
ਠੀਕ ਹੈ, ਇਸ ਨਾਲ ਗੱਲ ਉੱਪਰ ਤੱਕ ਪਹੁੰਚੇਗੀ।
ਹਾਂ, ਤੇ ਇੱਕ ਹੋਰ ਕੰਮ ਕਰਨ ਲਈ ਕਿਹਾ ਗਿਆ ਹੈ, ਆਰਟੀਆਈ ਪਾਉਣਾ।
ਸੂਚਨਾ ਦਾ ਅਧਿਕਾਰ। ਕਿਸ ਨੂੰ?
ਪਾਤੜਾਂ ਨਗਰ ਕੌਂਸਲ ਨੂੰ। ਉਹਨਾਂ ਤੋਂ ਪੁੱਛਿਆ ਜਾਵੇ ਕਿ ਭਾਈ, ਤੁਸੀਂ ਕਿਸ ਆਗਿਆ ਨਾਲ ਇੱਥੇ ਕੂੜਾ ਸੁੱਟ ਰਹੇ ਹੋ।
ਇਹ ਵਧੀਆ ਤਰੀਕਾ ਹੈ ਜਵਾਬਦੇਹੀ ਤੈਅ ਕਰਨ ਦਾ।
ਬਿਲਕੁਲ, ਤੇ ਨਾਲ ਹੀ ਸ਼ੁਤਰਾਣਾ ਗ੍ਰਾਮ ਪੰਚਾਇਤ ਨੂੰ ਖੁਦ ਵੀ ਇੱਕ ਮਤਾ ਪਾਸ ਕਰਨਾ ਚਾਹੀਦਾ ਇਸ ਕੰਮ ਨੂੰ ਰੋਕਣ ਲਈ।
ਹਾਂ, ਪੰਚਾਇਤ ਦਾ ਆਪਣਾ ਸਟੈਂਡ ਲੈਣਾ ਬਹੁਤ ਜ਼ਰੂਰੀ ਹੈ।
ਤਾਂ ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਸ਼ੁਤਰਾਣਾ ਵਿੱਚ ਇੱਕ ਗੰਭੀਰ ਸਮੱਸਿਆ ਹੈ ਜੋ ਕਿ ਗੈਰ ਕਾਨੂੰਨੀ ਵੀ ਹੈ।
ਹਾਂ, ਤੇ ਭਾਵੇਂ ਸਰਪੰਚ ਨੇ ਕੁਝ ਕੀਤਾ ਹੈ, ਪਰ ਪੂਰਾ ਹੱਲ ਅਜੇ ਨਹੀਂ ਹੋਇਆ। ਤੇ ਪੰਚਾਇਤ ਦੀ ਭੂਮਿਕਾ ਤੇ ਸਵਾਲ ਨੇ, ਨਾਲੇ ਕੁਝ ਸਥਾਨਕ ਲੋਕਾਂ ਤੇ ਵੀ।
ਸਹੀ ਗੱਲ। ਕਾਨੂੰਨੀ ਤੌਰ ਤੇ ਪਿੰਡ ਮਜ਼ਬੂਤ ਹੈ, ਪਰ ਲੋੜ ਹੈ ਲੋਕਾਂ ਦੇ ਇਕੱਠੇ ਹੋਣ ਦੀ ਤੇ ਪੰਚਾਇਤ ਦੇ ਦ੍ਰਿੜ ਇਰਾਦੇ ਦੀ।
ਹੂੰ ਜਿਹੜੇ ਕਦਮ ਸੁਝਾਏ ਗਏ ਨੇ, ਉਹਨਾਂ ਤੇ ਅਮਲ ਕਰਨਾ ਚਾਹੀਦਾ ਹੈ।
ਅਖੀਰ ਵਿੱਚ ਇਹ ਦਸਤਾਵੇਜ਼ ਇੱਕ ਵੱਡਾ ਸਵਾਲ ਛੱਡ ਜਾਂਦਾ ਹੈ।
ਕੀ ਸਵਾਲ?
ਕਿ ਇਸ ਮਸਲੇ ਦਾ ਪੱਕਾ ਹੱਲ ਕਦੋਂ ਹੋਵੇਗਾ? ਕੀ ਸ਼ੁਤਰਾਣਾ ਦੇ ਲੋਕ ਇਸੇ ਤਰ੍ਹਾਂ ਚੁੱਪ ਰਹਿਣਗੇ?
ਜਾਂ ਫਿਰ ਆਪਣੇ ਹੱਕ ਲਈ, ਆਪਣੇ ਪਿੰਡ ਦੀ ਇੱਜ਼ਤ ਲਈ ਆਵਾਜ਼ ਚੁੱਕਣਗੇ?
ਹਾਂਜੀ, ਇਹ ਸਵਾਲ ਸਿਰਫ ਸ਼ੁਤਰਾਣਾ ਲਈ ਨਹੀਂ, ਇਹ ਹਰ ਉਸ ਜਗ੍ਹਾ ਲਈ ਅਹਿਮ ਹੈ ਜਿੱਥੇ ਲੋਕਾਂ ਦੇ ਹੱਕਾਂ ਤੇ ਜਾਂ ਵਾਤਾਵਰਣ ਤੇ ਅਜਿਹੀ ਸੱਟ ਵੱਜਦੀ ਹੈ।
ਬਿਲਕੁਲ, ਇਹ ਸੋਚਣ ਵਾਲੀ ਗੱਲ ਹੈ ਕਿ ਸਮੂਹਿਕ ਆਵਾਜ਼ ਤੇ ਜਵਾਬਦੇਹੀ ਦੀ ਕਿੰਨੀ ਅਹਿਮੀਅਤ ਹੈ।